ਵੀਰੇ ਹੁਣੀ ਸਾਡੇ ਕੋਲ ਇੱਕ ਵਕਤ ਦੇ ਮਾਰੇ ਹੋਏ ਇਨਸਾਨ ਨੂੰ ਲੈ ਕੇ ਆਇਆ, ਜਿਹਦਾ ਪੈਰ ਆ ਜਿਹੜਾ ਬਿਲਕੁਲ ਗਲਿਆ ਪਿਆ ਵਾ, ਉਹਦੇ ਉੱਤੋਂ ਦੀ ਗੱਡੀ ਲੰਘੀ। ਮੰਜੇ ਤੇ ਪਿਆ ਨਰਕ ਵਰਗੇ ਹਾਲਾਤਾਂ ਦੇ ਵਿੱਚ ਆਪਣਾ ਜੀਵਨ ਕੱਟਣ ਲਈ ਮਜਬੂਰ।
शादी हुआ थी, घरवाली मर गई,
ਹੂੰ ਬੱਚੇ?
बच्चा भी नहीं है। और मेरे पियो मशीन पर गया
ਹੂੰ
तो कंपाउंड वाला मुड़ के मेरे पियो को लिया के दिया नहीं। दस दिन बाबू जी दस दिन हो गया, पट्टी भी नहीं करा।
हूँ वहीं हॉस्पिटल में पड़े रहे?
हाँ जी।
बेड पे?
हाँ जी।
कोई डॉक्टर नहीं आया दस दिन?
ना।
पट्टी भी नहीं किया?
कोई कुछ नहीं।
बाबा तेरे को कम दिखाई देता है?
हाँ जी।
दिखता भी नहीं है?
सफाई नहीं दिखाई।
अब कितनी उंगली है?
हाँ।
उंगला उंगली दिखता है उंगली?
हाँ।
हाथ दिखाई दे रहा है मेरा हाथ?
हाँ।
अभी दिख रहा है?
हाँ ये।
कितना उंगली दिखता है?
पाँच।
ਬਾਬੇ ਨੂੰ ਦਿਖਾਈ ਵੀ ਨਹੀਂ ਦਿੰਦਾ ਜੀ ਬਿਲਕੁਲ ਹੀ। अब कितना उंगली है बाबा?
पाँच की दस।
ਪੰਜ ਇੱਕ ਦਸ ਹੈ, ਇੱਕ ਉਂਗਲੀ ਵੀ ਨਹੀਂ ਦਿਖ ਰਹੀ ਬਾਬੇ ਨੂੰ। ਇੱਕ ਪਹਿਲਾਂ ਤਾਂ ਉਹ ਕਿੱਡਾ ਘਟੀਆ ਬੰਦਾ ਹੋਊ ਜਿਹਨੇ ਇਸ ਗਰੀਬ ਦੇ ਉੱਤੇ, ਇਸ ਅੰਨ੍ਹੇ ਦੇ ਉੱਤੇ ਗੱਡੀ ਚੜ੍ਹਾਤੀ। ਉਹ ਕਿੰਨੇ ਘਟੀਆ ਲੋਕ ਹੋਣਗੇ ਜਿਨ੍ਹਾਂ ਨੇ ਹਸਪੀਟਲ ਦੇ ਵਿੱਚ ਆਪਣੀ ਡਿਊਟੀ ਦੇ ਸਮੇਂ ਹੁੰਦਿਆਂ ਬਾਪੂ ਦੇ ਪੱਟੀ ਤੱਕ ਨਹੀਂ ਕੀਤੀ ਹਸਪਤਾਲ 'ਚ, ਕੋਈ ਦਵਾਈ ਨਹੀਂ ਦਿੱਤੀ, ਹਸਪੀਟਲ ਦੇ ਬਾਹਰੋਂ ਅੰਦਰੋਂ ਕੱਢ ਕੇ ਬਾਹਰ ਬਿਠਾਤਾ ਬਸ।
तो
ਜਿਹੜਾ ਉਹ ਲਾਹ ਕੇ ਗਿਆ ਬੰਦੇ ਨੂੰ, ਆਹ ਰੋਡ ਦੇ ਕੰਢੇ ਤੇ ਲਾਹ ਗਿਆ ਜੀ। ਇਹ ਰੋਡ ਪਿੰਡ ਕਪੂਰ ਸਿੰਘ ਵਾਲਾ ਆ, ਲਾਡੋਵਾਲ ਤੋਂ ਹੰਬੜਾ ਵੇਟ, ਲਾਡੋਵਾਲ ਤੋਂ ਹੰਬੜਾ ਰੋਡ ਹੈ। ਉਥੋਂ ਰਾਤ ਨੂੰ ਫਿਰ ਅਸੀਂ ਇਸ ਬੰਦੇ ਨੂੰ ਚੱਕ ਕੇ ਇੱਧਰ ਅਸੀਂ ਕਮਰੇ ਵਿੱਚ ਪਾਇਆ। ਹਾਂ ਕਿੱਦਾਂ?
ਠੀਕ ਆ।
ਠੀਕ ਹੈ।
ਦੇ ਕਰੀਬ ਮਤਲਬ ਕੰਢੇ ਤੇ ਪਏ ਸੀਗੇ ਰੋਡ ਦੇ। ਅਸੀਂ ਫਿਰ ਇਹਨੂੰ ਮੰਜਾ ਮੁੰਜਾ ਲੈ ਕੇ ਕਿਸੇ ਸ਼ੈੱਡ ਦੇ ਥੱਲੇ, ਪੁਰਾਣਾ ਕਮਰਾ ਸੀਗਾ ਸਾਡੇ ਪਿੰਡ ਖਾਲੀ, ਉੱਥੇ ਅਸੀਂ ਮਤਲਬ ਸ਼ੈੱਡ ਦੇ ਥੱਲੇ ਇਹਨੂੰ ਪਾ ਕੇ ਰੋਟੀ ਪਾਣੀ ਖਿਲਾਇਆ, ਚਾਹ ਪਾਣੀ ਦਿੱਤਾ ਇਹਨੂੰ। ਤੇ ਉਸ ਤੋਂ ਬਾਅਦ ਤੇ ਸਾਨੂੰ ਪਤਾ ਲੱਗਿਆ ਵੀ ਮਨੁੱਖਤਾ ਦੀ ਸੇਵਾ ਵਿੱਚ ਮਤਲਬ ਸੇਵਾ ਕਰਦੇ ਆ ਸਾਡੇ ਮਿੰਟੂ ਭਾਜੀ ਆ, ਗੁਰਪ੍ਰੀਤ ਜੀ। ਅਸੀਂ ਨੈੱਟ ਤੋਂ ਨੰਬਰ ਲਿਆ ਤੁਹਾਡਾ ਜੀ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੂੰ ਇੱਥੇ ਲੈ ਆਏ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ ਫਤਿਹ।
ਬਾਈ ਜੀ, ਠੀਕ ਠਾਕ ਹੋ ਛੋਟੇ ਭਾਈ?
ਹਾਂਜੀ, ਸਭ ਸਭ ਵਧੀਆ ਜੀ।
ਠੀਕ ਹੈ ਵੀਰੇ, ਕਿੱਥੋਂ ਆਏ ਆਪਾਂ?
ਅਸੀਂ ਕਪੂਰ ਸਿੰਘ ਵਾਲਾ ਪਿੰਡ ਹੈ ਜੀ, ਲਾਡੋਵਾਲ ਦੇ ਨਾਲ ਜੀ।
ਲਾਡੋਵਾਲ ਦੇ ਨਾਲ ਕਪੂਰ ਸਿੰਘ ਵਾਲਾ ਪਿੰਡ ਆ। ਠੀਕ ਹੈ ਜੀ। ਇਹ ਕੀ ਹੈ ਪੇਸ਼ੈਂਟ ਵੀਰੇ?
ਤੇ ਪੇਸ਼ੈਂਟ ਜੀ ਕੱਲ ਰਾਤ ਸਾਨੂੰ ਨਾ ਆਟੋ ਵਾਲਾ ਕੋਈ ਲਾਹ ਗਿਆ ਸਾਡੇ ਪਿੰਡ ਰੋਡ ਦੇ ਕੰਢੇ ਤੇ।
ਜੀ।
ਹਾਂਜੀ, ਉਤਾਰ ਕੇ ਚਲਾ ਗਿਆ। ਉਸ ਤੋਂ ਬਾਅਦ ਸਾਡੀ ਜਦੋਂ ਨਿਗਾਹ ਪਈ, ਅਸੀਂ ਜਾ ਕੇ ਗੱਲਬਾਤ ਕੀਤੀ ਬਾਬਾ ਜੀ ਨਾਲ, ਤੇ ਇਹ ਬੋਲਦੇ ਸੀਗੇ, ਗੱਲ ਕਰਦੇ ਸੀ।
ਹੂੰ ਹੂੰ
ਇਹ ਕਹਿੰਦੇ ਵੀ ਆਟੋ ਵਾਲੇ ਨੂੰ ਮੈਂ ਹੀ ਕਿਹਾ ਸੀਗਾ ਵੀ ਕਪੂਰ ਸਿੰਘ ਵਾਲਾ ਮੈਨੂੰ ਲਾਹ ਦਿਓ।
ਅੱਛਾ ਜੀ।
ਸਾਡਾ ਪਿੰਡ ਦਾ ਨਾਂ ਸ਼ੋਲੇ ਵੀ ਆ, ਪੁਰਾਣਾ ਪਿੰਡ ਦਾ ਨਾਮ। ਇਹਨਾਂ ਨੇ ਕਿਹਾ ਵੀ ਸ਼ੋਲੇ ਪਿੰਡ ਸਾਨੂੰ ਲਾਹ ਦਿਓ।
ਅੱਛਾ।
ਤੇ ਬਾਅਦ 'ਚ ਇਹਨਾਂ ਨਾਲ ਗੱਲ ਕਰਨ ਤੋਂ ਪਤਾ ਲੱਗਾ ਇਹ ਸਿਵਲ ਹਸਪੀਟਲ ਤੋਂ ਆਏ ਆ।
ਬਾਬਾ ਜੀ, ਕੀ ਹਾਲ ਨੇ?
हाँ जी। ठीक है महाराज।
ਕੀ ਨਾਂ ਤੁਹਾਡਾ?
गोपाल।
ਗੋਪਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵੀਰੇ ਹੁਣੀ ਸਾਡੇ ਕੋਲ ਇੱਕ ਵਕਤ ਦੇ ਮਾਰੇ ਹੋਏ ਇਨਸਾਨ ਨੂੰ ਲੈ ਕੇ ਆਇਆ, ਜਿਹਦਾ ਪੈਰ ਆ ਜਿਹੜਾ ਬਿਲਕੁਲ ਗਲਿਆ ਪਿਆ ਵਾ, ਉਹਦੇ ਉੱਤੋਂ ਦੀ ਗੱਡੀ ਲੰਘੀ। ਦਿਹਾੜੀ ਕਰਦਾ ਸੀ, ਮਜ਼ਦੂਰੀ ਕਰਦਾ ਸੀ,
ਪੈਰ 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 ਟੇਢਾ ਨਾ ਕਰ ਦਿਓ।
ਆਪਣਾ ਜੀਵਨ ਬਤੀਤ ਕਰਦਾ ਸੀ, ਪਰ ਹੁਣ ਅਪਾਹਜ ਹੋ ਗਿਆ, ਮੰਜੇ ਤੇ ਪਿਆ,
ਇੱਧਰ ਹੀ ਰੱਖ ਚਲੋ।
ਨਰਕ ਵਰਗੇ ਹਾਲਾਤਾਂ ਦੇ ਵਿੱਚ ਆਪਣਾ ਜੀਵਨ ਕੱਟਣ ਲਈ ਮਜਬੂਰ। ਕਪੂਰ ਸਿੰਘ ਵਾਲਾ ਪਿੰਡ ਆ, ਫਿਲੌਰ ਦੇ ਕੋਲੇ ਨੇੜੇ, ਜ਼ਿਲ੍ਹਾ ਜਲੰਧਰ ਆ। ਉੱਥੋਂ ਬਾਈ ਹੁਣੀ ਲੈ ਕੇ ਆਏ ਨੇ। ਤੇ ਇਹ ਵੀਰ ਪਿਛਲੇ ਕਈ ਸਾਲਾਂ ਤੋਂ ਉਸੇ ਪਿੰਡ ਦੇ ਵਿੱਚ ਦਿਹਾੜੀ ਦਿਹੂੜੀ ਕਰਦਾ ਸੀ, ਆਪਣੀ ਰੋਜੀ ਰੋਟੀ ਕਮਾਉਂਦਾ ਸੀ, ਖਾਂਦਾ ਸੀ। ਪਰ ਹੁਣ ਇਸ ਟਾਈਮ ਤਾਂ ਬਾਪੂ ਜੀ ਦੇ ਹਾਲਾਤ ਆ ਜਿਹੜੇ, ਉਹ ਉੱਠ ਕੇ ਆਪਣਾ ਮਲ ਮੂਤਰ ਤਿਆਗਣ ਲਈ ਜਾਂ ਇੱਧਰ ਉੱਧਰ ਜਾਣ ਲਈ ਆਪਣੀ ਦਿਨਚਰਿਆ 'ਚ, ਉਹ ਵੀ ਬਾਪੂ ਇਸ ਟਾਈਮ ਇਸ ਲਈ ਵੀ ਏਬਲ ਨਹੀਂ ਹੈਗੇ। ਬਾਕੀ ਤੁਸੀਂ ਇਸ ਵੀਡੀਓ ਨੂੰ ਦੇਖਿਓ ਵੀ, ਸ਼ੇਅਰ ਵੀ ਕਰਿਓ। ਜੇ ਕੋਈ ਪਹਿਚਾਣਦਾ ਹੋਵੇ ਬਾਪੂ ਦਾ, ਕੋਈ ਰਿਸ਼ਤੇਦਾਰ, ਕੋਈ ਜਾਣਕਾਰ, ਦੋਸਤ ਮਿੱਤਰ, ਉਹ ਵੀ ਸਾਡੇ ਨਾਲ ਸੰਪਰਕ ਕਰੇ, ਹੇਠਾਂ ਨੰਬਰ ਦਿੱਤੇ ਹੋਏ ਆ। ਤੇ ਵੀਰੇ, ਮਤਲਬ ਕਦੋਂ ਮਿਲਿਆ ਤੁਹਾਨੂੰ ਬਾਪੂ ਇਹ? ਕੱਲ ਰਾਤ ਮਿਲਿਆ।
ਹਾਂਜੀ, ਅੱਠ ਸਾਢੇ ਅੱਠ ਵਜੇ ਦਾ ਟਾਈਮ, ਕਪੂਰ ਸਿੰਘ ਵਾਲਾ ਜੀ।
ਤੁਹਾਡਾ ਪਿੰਡ ਕਿਹੜਾ ਵਾ? ਤਿੰਨਾਂ ਦਾ ਹੀ ਤੁਹਾਡਾ? ਤੁਹਾਡਾ ਕੀ ਨਾਮ ਵੀਰੇ?
ਹਾਂਜੀ ਸਰ, ਗੁਰਭੇਜ ਸਿੰਘ ਜੀ।
ਗੁਰਪੇਜ, ਗੁਰਪ੍ਰੀਤ, gurpreet singh। ਤੇ ਇਹ ਬਾਈ ਗੋਪਾਲ ਸਿੰਘ ਜੀ, ਤੁਹਾਡਾ ਪਿੰਡ ਕਿਹੜਾ ਵਾ, ਗਾਓਂ?
हाँ जी। हाँ जी। हम छोले वाले में रहता है।
छोलेवाल में रहता है।
हाँ जी।
नहीं, पीछे से पीछे से गांव का नाम क्या है?
दरभंगा जिला।
दरभंगा जिला।
हाँ जी।
गांव?
हाँ जी।
गांव का नाम?
पौनी।
पौनी गांव।
हाँ जी।
ठीक है। गोपाल जी, आपका शादी हुआ है?
शादी हुआ थी, घर वाली मर गई,
हम्म। बच्चे?
बच्चा भी नहीं है।
कोई बच्चा नहीं है? पहले तो था ना बच्चा?
हाँ,
अब कहाँ है बच्चे?
बच्चे गुजर गए।
नहीं, तीन लड़की लड़का सब गुजर गया।
दो ही लड़की थी बाबूजी।
अच्छा, दो लड़की था, दोनों लड़की गुजर गया।
हाँ हाँ जी। हाँ, मेरे पियो मशीन पर गया
हम्म।
तो कंपाउंड वाला मोड़ के मेरे पियो को लिया के दिया नहीं।
अच्छा, वो मशीन वाला ले गया प्यो को, वापस कभी प्यो नहीं आया।
नहीं तो मैं अकेले बच गया बाबूजी।
भाई, कोई बहन?
नहीं, को आप कोई नहीं है।
कोई नहीं है।
हाँ
उधर गांव में भी तुम अकेले थे?
हाँ जी।
तो गांव कब गए थे?
गांव जब मेरे घर वाली मरी तब गए थे,
कितना साल हो गया?
हो गए आठ नौ साल।
उसके बाद इधर ही है पंजाब में, शोलेवाल में ही था।
हाँ जी हाँ जी।
ठीक है। कौन से सरदार के साथ थे? ज्यादा काम किसके साथ किया?
हम सारे पिंड वाले के साथ करा।
ठीक, नहीं, ज्यादा काम किसके साथ किया? जैसे होता है ना, किसी के घर पे या किसी की मोटर पे रहते थे, वो कहाँ रहते थे?
हाँ, नंबरदार के।
नंबरदार की मोटर। क्या नाम है नंबरदार का?
नंबरदार नाम है।
नंबरदार ही बोलते हैं उसको। ठीक, उसी की मोटर पे रहते थे।
हाँ, उसके मोटर पर।
तो बाबा, जैसे तुम कम, काम करते थे, दिहाड़ी जाते थे, पैसा मिलता था तेरे को?
हाँ हाँ, देते रहा लो।
तो फिर वो पैसा कहाँ गया बाबा सारा?
वो पैसा दो बार एक्सीडेंट हुआ, वो में नहीं लगा।
अच्छा, उसमें क्या हुआ था? एक्सीडेंट कैसे हो गया था पहले?
पहले मोटरसाइकिल से हो गया,
क्या हुआ? टूट टांग पे लगी थी? कहाँ लगी थी चोट?
इसी गोड़ में
अच्छा, इसी पैर पे लगी थी।
तो हड्डी तीन टूटा हो गया।
तीन टूट गया था हड्डी।
हाँ,
तो कितना देर मन- मंजे पे रहे?
मंजा पर तो तीन साल रहा।
तीन साल मंजे पे रहे। तो अभी दोबारा फिर एक्सीडेंट हो गया?
हाँ, ये मैं हम अपना पिंड के छोले वाले के बाबा,
अब क्या हुआ? हम्म।
हाँ, एक और बंदा थी, पाँच बजे झाड़ा फिरे जाता सी स्कूल को,
हम्म।
तो ये लोग गायें चल गया, हम पीछे फिर के आया और धोई घेरा, धोई में दिखाई नहीं दिया।
हम्म। हम्म।
वो कार वाला वहीं से लत पर चढ़ा दी।
कार वाले ने पैर में कुचल दिया,
हाँ हाँ, मांस वो सारे खींच लिया।
उतर गया, सब कट गया पैर से, उंगली कट,
हाँ हाँ, और गाड़ी रेस में लेकर भाग गया ना।
रुका भी नहीं वो। वहीं पे छोलेवाल गांव में ही?
हाँ, छोलेवाल के आगे स्कूल नहीं है।
हाँ, स्कूल, सरकारी स्कूल के पास।
हाँ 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 जी,
तो फिर बाबा तेरे को हॉस्पिटल में दाखिल कराया किसी ने?
पिंड डाले रहे।
फिर दाखिल कर दिया।
हाँ,
कौन से हॉस्पिटल में गए?
इधर कौन हॉस्पिटल है कौन नहीं,
ludhiana शहर में?
नहीं
हम्म।
वो जलंधर बाईपास के इलाका मंडी कोलो नहीं जाता है।
हाँ।
ਸਿਵਲ ਹਸਪੀਟਲ ਹੋਏਗਾ ਸ਼ਾਇਦ ਲੁਧਿਆਣੇ ਦਾ ਜੀ, ਜ਼ਿਆਦਾਤਰ ਉੱਥੇ ਹੀ ਜਾਂਦੇ ਆ ਜੀ।
ओके। तो वहां पे फिर उन्होंने इलाज नहीं किया हॉस्पिटल वालों ने?
दस दिन बाबू जी, दस दिन हो गया, पट्टी भी नहीं करा।
हम्म। वहीं हॉस्पिटल में पड़े रहे?
हाँ जी।
बेड पे?
हाँ जी।
कोई डॉक्टर नहीं आया दस दिन?
ना।
पट्टी भी नहीं किया?
कोई पूछे नहीं।
कोई पर्ची है तुम्हारे पास हॉस्पिटल वालों का?
नहीं, वही लोग के कोलो।
उन्होंने कुछ नहीं दिया?
ना, कुछ नहीं दिया।
ਦੇਖੋ ਜੀ, ਇਸ ਪਰਦੇਸੀ ਦੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ। ਜੇ ਮਰ ਵੀ ਜਾਵੇ ਤਾਂ ਵੀ ਕੋਈ ਫਰਕ ਨਹੀਂ ਕਿਸੇ ਨੂੰ। बाबा जी, थोड़ा पानी पी लो, सूख रहा है ना, बोल, मुंह सूख रहा है तुम्हारा। बाबा, तेरे को कम दिखाई देता है?
हाँ जी।
दिखता भी नहीं है?
सफाई नहीं दिखाई देती।
अब कितनी उंगली है?
हाँ।
उंगला उंगली दिखता है उंगली?
हाँ।
हाथ दिखाई दे रहा है मेरा हाथ? अभी दिख रहा है?
हाँ ये। हाँ ये।
कितना उंगली दिखता है?
पाँच।
ਬਾਬੇ ਨੂੰ ਦਿਖਾਈ ਵੀ ਨਹੀਂ ਦਿੰਦਾ ਜੀ ਬਿਲਕੁਲ ਹੀ। अब कितना उंगली है बाबा?
पता ना, पाँच हो कि दस हो।
ਪੰਜ ਇੱਕ ਦਸ ਹੈ, ਇੱਕ ਉਂਗਲੀ ਵੀ ਨਹੀਂ ਦਿਖ ਰਹੀ ਬਾਬੇ ਨੂੰ। ਦੇਖੋ,
धुआं खाने दिखाई देता।
दोनों में से नहीं दिखता?
दोनों धुआं खाने दिखाई देता।
ਅੱਖਾਂ ਦੇ ਵਿੱਚ ਦੇਖੋ ਜੀ, ਚਿੱਟਾ ਮੋਤੀਆ ਉਤਰਿਆ ਹੋਇਆ ਆ। ਤੁਸੀਂ ਵੀ ਦੇਖਦਾ ਹੋ, ਤੁਹਾਨੂੰ ਵੀ ਆ ਚਿੱਟੇ ਰੰਗ ਦੇ ਨਿਸ਼ਾਨ ਵਿੱਚ ਦਿਖਦੇ ਆ, ਵਾਈਟ ਕਲਰ ਦੇ, ਤੇ ਚਿੱਟੇ ਮੋਤੀਏ ਦੇ ਨਿਸ਼ਾਨ ਆ। ਦੋਨੋਂ ਅੱਖਾਂ ਤੋਂ ਬਲਾਈਂਡ ਆ ਬਾਪੂ ਗੋਪਾਲ। ਸੜਕ ਦੇ ਉੱਤੇ ਛੱਡ ਕੇ ਚੱਲਿਆ ਗਿਆ ਆਟੋ ਵਾਲਾ, ਕਿਉਂਕਿ ਆਟੋ ਵਾਲਾ ਵੀ ਬਾਪੂ ਸਿਵਲ ਹਸਪਤਾਲ ਤੋਂ ਕਰਾ ਕੇ ਲੈ ਕੇ ਆਇਆ ਸੀ ਕਿਸੇ ਤਰੀਕੇ। ਦਸ ਦਿਨ ਬਾਪੂ ਕਹਿੰਦਾ ਮੈਂ ਉੱਥੇ ਪਿਆ ਰਿਹਾ, ਉਹਨਾਂ ਨੇ ਪੱਟੀ ਵੀ ਨਹੀਂ ਕੀਤੀ। ਤੇ ਅਸੀਂ ਤੁਹਾਨੂੰ ਪੈਰ ਦਾ ਜ਼ਖਮ ਬਾਪੂ ਦਾ ਦਿਖਾ ਨਹੀਂ ਸਕਦੇ, ਕਿਉਂਕਿ ਜੇ ਅਸੀਂ ਪੈਰ ਦਾ ਜ਼ਖਮ ਦਿਖਾਉਂਦੇ ਆ ਨਾ ਤੁਹਾਨੂੰ, ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਨਹੀਂ ਚੱਲ ਸਕਦੀ।
हाँ। ਠੰਡ ਲੱਗਦਾ।
ਦੇਖੋ, ਬਾਪੂ ਦਾ ਪੈਰ ਦੇ ਉੱਤੇ ਗੰਦਾ ਕੱਪੜਾ ਬੰਨਿਆ ਹੋਇਆ, ਖੂਨ ਨਾਲ ਲਿਬੜਿਆ ਹੋਇਆ, ਪਸ ਨਾਲ ਲਿਬੜਿਆ ਹੋਇਆ, ਸਮੈਲ ਆਉਂਦੀ ਹੈ ਵਿੱਚੋਂ।
ਆਹ ਦੇਖੋ ਜੀ।
ਨਹਾਤੇ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿੰਨਾ ਦਿਨ ਹੋ ਗਿਆ। ਕਿੰਨੇ ਗੰਦੇ ਕੱਪੜੇ ਪਾਏ ਹੋਏ ਆ ਬਾਪੂ ਦੇ। बाबा, टांग सीधी हो जाती है? सीधा करो टांग, सीधा।
बाबू रे
ਲੱਤ ਵੀ ਜੁੜ ਗਈ ਉਹਦੀ ਉੱਥੇ ਵਿਚਾਰੇ ਦੀ ਪਏ ਦੀ, ਕਿਉਂਕਿ ਲੱਤ ਇਕੱਠੀ ਕਰੀ ਪਿਆ ਪਤਾ ਨਹੀਂ ਕਿੰਨੇ ਦਿਨਾਂ ਦਾ। ਆ ਹਾਲਾਤ ਅੱਜ ਸਾਡੇ ਸਿਸਟਮ ਦੇ ਆ। ਹੁਣ ਅੱਜ ਕੋਡ ਆਫ ਕੰਡਕਟ ਲੱਗ ਗਿਆ, ਵੋਟਾਂ ਪੈਣੀਆਂ ਹੁਣ ਤਿੰਨ ਮਹੀਨੇ, ਫੇਰ ਉਹੀ ਇਹ ਜਿਹੜੇ
ग्यारह दिन बाबूजी ग्यारह दिन तुसी जो ਉੱਤੇ ਰੱਖ ਕੇ ਆਏ, ग्यारह दिन पर आया।
ਝੂਠੇ ਦਾਅਵੇ, ਝੂਠੀਆਂ ਗੱਲਾਂ, ਫੋਕੇ ਸਭ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਹੁਣ ਸਪੀਕਰਾਂ ਦੇ ਵਿੱਚ ਚੱਲੂ ਕੰਮ। ਢਾਈ ਤਿੰਨ ਮਹੀਨੇ ਇਹਨਾਂ ਨੇ ਪੂਰੇ ਰੱਜ ਕੇ ਝੂਠ ਬੋਲਣੇ ਆ। ਕੋਈ ਕਹੂਗਾ ਮੈਂ ਕੈਲੀਫੋਰਨੀਆ ਬਣਾ ਦੂੰਗਾ, ਕੋਈ ਕਹੂਗਾ ਮੈਂ ਪੰਜਾਬ ਨੂੰ ਸਵਰਗ ਬਣਾ ਦੇਣਾ, ਪਰ ਪੰਜਾਬ ਦੇ ਵਿੱਚ ਪੰਜਾਬ ਨੂੰ ਪੰਜਾਬ ਬਣਿਆ ਰਹਿਣ ਵਿੱਚ ਵੀ ਮਦਦ ਨਹੀਂ ਕਰ ਪਾ ਰਹੇ। ਵੀ ਜਿੱਦਾਂ ਦਾ ਸਾਡਾ ਪਹਿਲਾਂ ਪੰਜਾਬ ਸੀ, ਘੱਟੋ ਘੱਟ ਉਦਾਂ ਦਾ ਹੀ ਛੱਡ ਦੇਣਾ। ਪਰ ਅੱਜ ਬਾਪੂ ਗੋਪਾਲ ਦੀ ਇਹ ਹਾਲਤ ਨੂੰ ਦੇਖ ਕੇ ਤੁਸੀਂ ਪੁੱਛਿਓ ਜ਼ਰੂਰ, ਜਦੋਂ ਹੁਣ ਲੀਡਰ ਤੁਹਾਡੇ ਘਰੇ ਵੋਟਾਂ ਮੰਗਣ ਆਉਣਗੇ, ਵੀ ਤੁਸੀਂ ਕੀ ਕਰਦੇ ਹੋ? ਪਝੱਤਰ ਸਾਲ ਆਜ਼ਾਦ ਹੋਇਆਂ ਨੂੰ ਹੋ ਗਏ, ਅੱਖਾਂ ਤੋਂ ਅੰਨੇ ਬੰਦੇ ਨੂੰ ਵੀ ਸੜਕ ਤੋਂ ਚੱਕ ਕੇ ਜੇ ਕਿਸੇ ਪਿੰਡ ਵਾਲਿਆਂ ਨੇ ਹਸਪਤਾਲ ਦਾਖਲ ਕਰਾਤਾ ਤਾਂ ਕੀ ਉਹਦਾ ਤੁਸੀਂ ਇਲਾਜ ਵੀ ਨਹੀਂ ਕਰ ਸਕਦੇ? ਅੱਜ ਦੀ ਤਰੀਕ ਦੇ ਵਿੱਚ ਅੱਖਾਂ ਤੋਂ ਅੰਨਾ ਬੰਦਾ ਸਿਵਲ ਹਸਪਤਾਲ ਪਹੁੰਚ ਗਿਆ, ਪੈਰ ਉਹਦਾ ਕੁਚਲਿਆ ਹੋਇਆ, ਗੱਡੀ ਟਾਇਰ ਉੱਤੋਂ ਦੀ ਲੰਘਾ ਕੇ ਭੱਜ ਗਿਆ। ਦੇਖ ਪਹਿਲਾਂ ਤਾਂ ਉਹ ਕਿੱਡਾ ਘਟੀਆ ਬੰਦਾ ਹੋਊ ਜਿਹਨੇ ਇਸ ਗਰੀਬ ਦੇ ਉੱਤੇ, ਇਸ ਅੰਨੇ ਦੇ ਉੱਤੇ ਗੱਡੀ ਚੜ੍ਹਾਤੀ। ਫਿਰ ਉਹ ਕਿੰਨੇ ਘਟੀਆ ਲੋਕ ਹੋਣਗੇ ਜਿਨ੍ਹਾਂ ਨੇ ਹਸਪੀਟਲ ਦੇ ਵਿੱਚ ਆਪਣੀ ਡਿਊਟੀ ਦੇ ਸਮੇਂ ਹੁੰਦਿਆਂ ਬਾਪੂ ਦੇ ਪੱਟੀ ਤੱਕ ਨਹੀਂ ਕੀਤੀ ਹਸਪਤਾਲ 'ਚ। ਫਿਰ ਉਹ ਕਿੰਨੇ ਘਟੀਆ ਹੋਣਗੇ ਜਿਨ੍ਹਾਂ ਨੇ ਇਹਨੂੰ ਉੱਥੋਂ, ਕਿਉਂਕਿ ਅੱਖਾਂ ਤੋਂ ਅੰਨਾ ਬੰਦਾ ਬਈ ਆਪ ਤਾਂ ਬਾਹਰ ਆ ਕੇ ਟੈਂਪੂ ਲੱਭਿਆ ਨਹੀਂ ਹੋਣਾ ਇਹਨੇ, ਆਪ ਆ ਕੇ ਟੈਂਪੂ ਵਾਲੇ ਨੂੰ ਤਾਂ ਪੰਜਾਹ ਰੁਪਏ ਦਿੱਤੇ ਨਹੀਂ ਹੋਣੇ ਇਹਨੇ, ਪਤਾ ਨਹੀਂ ਕਿਵੇਂ ਕਰਕੇ ਇਹਨੂੰ ਕਿਹਨੇ ਟੈਂਪੂ 'ਚ ਬਿਠਾ ਕੇ ਭੇਜਿਆ ਹੋਊਗਾ। ਬਾਪੂ, ਹਸਪੀਟਲ ਸੇ ਕੈਸੇ ਆਏ ਥੇ ਤੁਮ?
हाँ, वो एक लाला बाबू सी, तो हम हॉस्पिटल के बाहर बैठा
ਹੂੰ ਹੂੰ
तो आके देख लिया,
ਹੂੰ
तो कहते जो हॉस्पिटल से बाहर कर दी।
ਹੂੰ
मैं बोला हाँ बाबू जी। तो जाकर मोटरसाइकिल से टेम्पू लिया के और टेम्पू पर बैठा के और उत्ते लिया के उतार दिया।
ਹੂੰ ठीक है, हॉस्पिटल वालों ने तेरे को बाहर निकाल दिया था?
हाँ जी।
क्या बोला उन्होंने?
कहते जे ठीक है, पट्टी वट्टी करा ली।
ऐसे बोल के बाहर निकाल दिया हॉस्पिटल से।
हम्म, हम्म।
तो उन्होंने तेरी आंख का टेस्ट नहीं किया, आंख नहीं चेक किया?
नहीं जी।
तूने बोला नहीं मेरे को दिखाई नहीं देता है?
बोला थी।
ਦੇਖੋ, ਇੱਕ ਅੱਖਾਂ ਤੋਂ ਅੰਨਾ ਬੰਦਾ ਦੱਸ ਵੀ ਰਿਹਾ ਬੋਲ ਕੇ ਵੀ ਮੈਂ ਅੱਖਾਂ ਤੋਂ ਦਿਖਦਾ ਨਹੀਂ ਮੈਨੂੰ। ਅੱਖਾਂ ਤੋਂ ਅੰਨੇ ਬੰਦੇ ਨੂੰ ਹਸਪਤਾਲ ਦੇ ਵਿੱਚੋਂ, ਲਾਵਾਰਸ ਬੰਦੇ ਨੂੰ ਹਸਪਤਾਲ ਦੇ ਵਿੱਚੋਂ, ਜਿਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਪੈਰ ਉਹਦਾ ਗਲਿਆ ਹੋਇਆ ਵਾ, ਉਹਨੂੰ ਕਿਸ ਬੇਸ ਤੇ ਛੁੱਟੀ ਦਿੱਤੀ? ਕੋਈ ਸਲਿੱਪ ਨਹੀਂ ਦਿੱਤੀ ਇਹਨੂੰ, ਕੋਈ ਪਰਚੀ ਨਹੀਂ ਦਿੱਤੀ ਇਹਨੂੰ, ਕੋਈ ਡਿਸਚਾਰਜ ਕਾਰਡ ਨਹੀਂ ਦਿੱਤਾ,
हाँ हाँ हम पर तो ठंड लगता। अरे बाप,
ਕੋਈ ਦਵਾਈ ਨਹੀਂ ਦਿੱਤੀ। ਹਸਪੀਟਲ ਦੇ ਬਾਹਰੋਂ ਅੰਦਰੋਂ ਕੱਢ ਕੇ ਬਾਹਰ ਬਿਠਾਤਾ ਬਸ।
ਧੁੱਪ ਦਾ ਵੀਰੇ ਬਾਬਾ ਧੁੱਪ ਦੇ ਪੈਰ।
ਵਾਹ ਰੱਬਾ, ਕੈਸੇ ਲੋਕਾਂ ਨੂੰ ਤੁਸੀਂ ਕੁਰਸੀਆਂ ਤੇ ਬਿਠਾਇਆ ਲੋਕੋ।
ਚਾਹ ਤੇ ਘੁੱਟ ਦੀ ਲੋ ਨਹੀਂ
ਚਾਹ ਦੀ ਘੁੱਟ ਵੀ ਨਹੀਂ ਦਿੱਤੀ।
ਨਾ।
आज सुबह से कुछ खाया बाबा?
हाँ जी बाबू जी लो।
इन इन्होंने खिलाया।
हाँ, बिस्कुट चाह, रात भी चाह।
ਧੰਨਵਾਦ ਆ ਇਹਨਾਂ ਵੀਰਾਂ ਦਾ, ਗੁਰਭੇਜ ਸਿੰਘ ਦਾ, gurpreet singh ਦਾ, gurpreet singh ਦਾ। ਦੇਖੋ, ਇਹਨਾਂ ਲੋਕਾਂ ਨੂੰ ਇਹ ਇਨਸਾਨ ਦਿਸ ਗਿਆ ਪਿਆ। ਇਹਨਾਂ ਨੇ ਸਾਡੇ ਨਾਲ ਵੀਡੀਓ ਸਾਂਝੀ ਕੀਤੀ, ਇਹਦਾ ਘਰ ਲੱਭਣ ਲਈ ਯਤਨ ਕੀਤਾ, ਪਿੰਡ ਚੋਂ ਪਤਾ ਕੀਤਾ ਵੀ ਇਹ ਕੌਣ ਆ ਬੰਦਾ। ਫਿਰ ਇੱਥੇ ਤੱਕ ਲੈ ਕੇ ਆਏ ਆਹ ਬਰੇਡਾਂ ਵਾਲੀ ਗੱਡੀ ਦੇ ਵਿੱਚ ਪਾ ਕੇ ਇਹ ਜੋ ਨੌਜਵਾਨਾਂ ਨੇ, ਕਿਉਂਕਿ ਇਹਨਾਂ ਇਹਨਾਂ ਕੋਲੇ ਕੋਈ ਐਂਬੂਲੈਂਸ ਤਾਂ ਹੈ ਨਹੀਂ ਸੀਗੀ। ਇਹ ਗੱਡੀ ਵੀਰੇ ਚਲਾਉਂਦੇ ਤੁਸੀਂ ਕਿਵੇਂ? ਅੱਛਾ, ਤੁਸੀਂ ਚਲਾਉਂਦੇ ਹੋ ਗੱਡੀ। ਧੰਨਵਾਦ ਯਾਰ ਗੁਰਪ੍ਰੀਤ। ਦੇਖ ਵੀਰਾ ਇਹ ਗੱਡੀ ਚਲਾਉਂਦਾ ਵਾ ਤੇ ਇਹਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਸਮਾਂ ਕੱਢ ਕੇ ਜਿਹੜੀ ਗੱਡੀ ਦੇ ਵਿੱਚ ਇਹ ਬੰਦਾ ਆਪਦੀ ਰੋਜੀ ਰੋਟੀ ਕਮਾਉਂਦਾ ਵਾ, ਉਹਦੇ ਵਿੱਚ ਬਾਪੂ ਨੂੰ ਮੰਜੀ ਤੇ ਪਾ ਕੇ ਇੱਥੇ ਲੈ ਕੇ ਆਏ ਨੇ। ਇਹ ਮੰਜੀ ਕਿੱਥੋਂ ਲਈ ਫਿਰ ਵੀਰੇ? ਦੇਖੋ ਕਿਵੇਂ ਇੱਕ ਇਨਸਾਨ ਸੜਕ ਦੇ ਕੰਢੇ ਪਿਆ ਰੂੜੀਆਂ ਦੇ ਵਿੱਚ ਰੁਲ ਰਿਹਾ, ਬਜ਼ੁਰਗ ਸਰੀਰ, ਅੱਖਾਂ ਤੋਂ ਅੰਨ੍ਹਾ। ਰਾਤ ਦਾ ਟਾਈਮ ਆ, ਰਾਤ ਦੇ ਅੱਠ ਵਜੇ ਹੋਇਆ, ਕੱਲ ਰਾਤ ਦੀ ਵੀਡੀਓ ਹੈ, ਰਾਤ ਦੇ ਅੱਠ ਵਜੇ ਲਗਭਗ ਆਹੀ ਟਾਈਮ ਆ। ਤੇ ਇਸ ਬੰਦੇ ਦੀ ਦੁਰਦਸ਼ਾ ਦੇਖੋ ਕੀ ਆ। ਤੇ ਇਸ ਬੰਦੇ ਨੂੰ ਇਹਨਾਂ ਵੀਰਾਂ ਨੇ ਚੱਕ ਕੇ ਕਿਸੇ ਦੇ ਘਰੋਂ ਮੰਜੀ ਮੰਗ ਕੇ ਉਹਦੇ ਉੱਤੇ ਪਾਇਆ ਤੇ ਉਹਦੇ ਤੇ ਪਾ ਕੇ ਇਹਨੂੰ ਰੋਟੀ ਪਾਣੀ ਖਵਾਈ, ਇਹਦੀ ਸੇਵਾ ਕੀਤੀ ਇੱਕ ਦਿਨ ਲਈ, ਤੇ ਹੁਣ ਸਾਡੇ ਕੋਲੇ ਲੈ ਕੇ ਆਏ ਆ। ਪਹਿਲਾਂ ਉੱਥੋਂ ਸੜਕ ਤੋਂ ਚੱਕ ਕੇ ਇੱਕ ਢਿਆ ਹੋਇਆ ਕਮਰਾ ਜਿਹਾ ਸੀਗਾ ਬਣਿਆ ਹੋਇਆ, ਉਹਦੇ ਵਿੱਚ ਚੱਕ ਕੇ ਪਾ ਲਿਆ ਬਾਈਆਂ ਨੇ ਵੀ ਚਲੋ ਸੜਕ ਤੇ ਪਿਆ ਵਾ, ਘੱਟੋ ਘੱਟ ਚੱਕ ਕੇ ਸਾਈਡ ਤੇ ਤਾਂ ਪਾ ਲਈਏ। ਆ ਉੱਥੇ ਦੀ ਵੀਡੀਓ ਆ ਬਾਈ ਉਹਨਾਂ ਨੇ ਭੇਜੀ ਸਾਨੂੰ। ਤੇ ਇਹ ਬਾਪੂ ਗੋਪਾਲ ਸਿੰਘ ਕਿਹੜਾ ਗੁਨਾਹ ਕਰਕੇ ਇੱਥੇ ਆਇਆ ਹੈ ਬਾਈ? ਕਿਹੜਾ ਇਹ ਮੁਜਰਮ ਆ, ਕਿਹੜਾ ਇਹ ਜਨਰਲ ਡਾਇਰ ਆ ਵੀ ਅਸੀਂ ਇਹਦੀ ਆਹ ਦੁਰਦਸ਼ਾ ਕਰ ਰਹੇ ਹਾਂ? ਜਿਨ੍ਹਾਂ ਦੇ ਘਰਾਂ 'ਚ ਇਹਨੇ ਇੰਨੇ ਸਾਲ ਕੰਮ ਕੀਤਾ ਜਾਂ ਜਿਨ੍ਹਾਂ ਦੀ ਇਹ ਮੋਟਰ ਤੇ ਰਿਹਾ, ਬਾਈ ਇਨਸਾਨ ਆ ਯਾਰ ਬਾਈ, ਲਿਹਾਜ਼ ਪੈ ਜਾਂਦੀ ਆ। ਇੱਕ ਜਾਨਵਰ ਨਾਲ ਵੀ ਬੰਦਾ ਸਹਿਚਾਰ ਰੱਖਣ ਲੱਗ ਜਾਂਦਾ, ਇਹ ਤਾਂ ਫਿਰ ਇਨਸਾਨ ਆ ਬਾਈ।
ਕੋਈ ਇਹਦੇ ਪਿੱਛੇ ਵੀ ਨਹੀਂ ਗਿਆ ਸਿਵਲ ਹਸਪਤਾਲ, ਕਿਸੇ ਨੇ ਇਹਦੀ ਬਾਤ ਹੀ ਨਹੀਂ ਪੁੱਛੀ। ਹੋ ਸਕਦਾ ਇਹ ਮਾੜਾ ਬੰਦਾ ਹੋਵੇ, ਮੈਂ ਨਹੀਂ ਕਹਿੰਦਾ, ਹੋ ਸਕਦਾ ਇਹ ਸ਼ਰਾਬ ਪੀਂਦਾ ਹੋਵੇ। ਬਾਪੂ ਸ਼ਰਾਬ ਪੀਤਾ ਹੈ ਰੋਜ਼?
नहीं।
पहले तो पीता था ना? सच बोलना है गोपाल जी, सच पीते थे ना?
पर
जितना पैसा कमाते थे शराब पी लेते थे, है ना?
नहीं, शराब नहीं पीता थी।
हाँ। क्या पीते थे?
दवाई खाता थी, राशन पानी, मीट मछली खाना बस।
हम्म ਹੂੰ
जे पिए का दिल करा तो दस दिन पर पहिया खा पी लिया, ना तो नहीं।
ਹੂੰ। ਤੇ ਜੇ ਮੰਨ ਲਓ ਇਹ ਮਾੜਾ ਵੀ ਸੀ ਕਿਸੇ ਵਜ੍ਹਾ ਨਾਲ, ਫਿਰ ਵੀ ਅਸੀਂ ਤਾਂ ਇਨਸਾਨ ਆ ਬਾਈ ਯਾਰ, ਅਸੀਂ ਤਾਂ ਘੱਟੋ ਘੱਟ ਮਾੜੇ ਨਹੀਂ ਨਾ ਹੈਗੇ। ਜੇ ਅਸੀਂ ਇਸ ਤੋਂ ਵੀ ਵੱਧ ਮਾੜੇ ਆ, ਜੇ ਇਹਨੂੰ ਦੇਖ ਕੇ ਵੀ ਅਣਦੇਖਿਆ ਕਰਤਾ ਸੀ। ਬੜੀ ਦੁੱਖ ਦੀ ਗੱਲ ਆ, ਅੱਜ ਬਹੁਤ ਗਿਣਤੀ ਦੇ ਵਿੱਚ ਲੋਕ ਇਦਾਂ ਦੇ ਲੋਕਾਂ ਦੇ ਕੋਲ ਦੀ ਲੰਘ ਲੰਘ ਜਾਂਦੇ ਨੇ, ਬਿਨਾਂ ਦੇਖਿਆ ਮੂੰਹ ਘੁਮਾ ਕੇ ਨਿਕਲ ਜਾਂਦੇ ਨੇ ਲੋਕ। ਇੱਕੋ ਹੀ ਰਸਤੇ ਸਾਰਿਆਂ ਨੂੰ ਲੰਘਾਇਆ ਜਾਂਦਾ ਵੀ ਇਹ ਭਿਖਾਰੀ ਪਿਆ ਕੋਈ, ਇਹ ਨਸ਼ੇੜੀ ਪਿਆ ਕੋਈ। ਭਰਾਵੋ, ਆਪਣਾ ਫਰਜ਼ ਨਿਭਾਓ ਤੁਸੀਂ। ਗਾਂਹ ਵਾਲੇ ਦੀ ਜ਼ਿੰਦਗੀ ਕਿੱਦਾਂ ਦੀ ਰਹੀ ਹੈ, ਕਿਵੇਂ ਰਹੀ ਹੈ, ਇਹ ਰੱਬ ਜਾਣਦਾ। ਆਪਾਂ ਆਪਦੀ ਤਾਂ ਕੁਛ ਚੰਗੀ ਕਰ ਲਈਏ। ਜੇ ਅੱਜ ਗੁਰਭੇਜ ਹੁਣੀ, ਗੁਰਪ੍ਰੀਤ ਹੁਣੀ ਵੀ ਇਹੀ ਚੀਜ਼ ਸੋਚ ਲੈਂਦੇ ਤਾਂ ਪਿਆ ਰਹਿੰਦਾ ਉੱਥੇ। ਤੇ ਜਿਹੜੇ ਜਿਹੜੇ ਹਸਪੀਟਲਾਂ ਦੇ ਵਿੱਚ ਬਾਈ ਇਹ ਘੁੰਮ ਕੇ ਆਇਆ, ਜਿੱਥੋਂ ਜਿੱਥੋਂ ਵਿਚਾਰਾ, ਉਹ ਬੰਦੇ ਵੀ ਜੇ ਉਹਨਾਂ ਚੋਂ ਇੱਕ ਬੰਦਾ ਵੀ ਆਪਣੀ ਡਿਊਟੀ ਨਿਭਾ ਲੈਂਦਾ ਤਾਂ ਇਹਦੀ ਅੱਜ ਆਹ ਹਾਲਤ ਨਾ ਹੁੰਦੀ, ਇਹਦੀ ਆਹ ਦੁਰਦਸ਼ਾ ਨਾ ਹੁੰਦੀ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ waheguru, ਅੱਲਾ ਰਾਮ waheguru ਭਗਵਾਨ ਸਾਨੂੰ ਸੁਮੱਤ ਬਖਸ਼ਣ, ਅਸੀਂ ਬਾਪੂ ਜੀ ਦੀ ਸੇਵਾ ਕਰ ਸਕੀਏ ਤੇ ਬਾਪੂ ਜੀ ਤਕੜੇ ਹੋ ਕੇ, ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕਣ। ਅਰਦਾਸ ਕਰਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।